ਰਾਮ ਸਰੂਪ ਅਣਖੀ ਦਾ ਪੰਜਾਬੀ ਨਾਵਲ ਪਰਦਾ ਤੇ ਰੌਸ਼ਨੀ ਦਾ ਅਗਲਾ ਭਾਗ ਛੇ ਤੇ ਆਖਰੀ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia। ਸੋ ਇਸੇ ਤਰ੍ਹਾਂ ਨਾਵਲ ਤੇ ਕਹਾਣੀਆਂ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਚੰਗੀਆਂ ਲੱਗਣ ਤੇ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ ਜੀ, ਤੇ ਆਪਣੀ ਫੀਡਬੈਕ, ਤੁਹਾਡੇ ਕਮੈਂਟ ਇਸੇ ਚੈਨਲ Sweemedia ਉੱਪਰ ਜ਼ਰੂਰ ਦਿਆ ਕਰੋ ਜੀ। ਸੋ ਅਗਲਾ ਭਾਗ ਛੇ। ਅਜੀਤ ਹਰਪਾਲ ਦੇ ਖਹਿੜੇ ਪਈ ਰਹੀ ਸੀ। ਦਸੰਬਰ ਦੀਆਂ ਛੁੱਟੀਆਂ ਹੋਈਆਂ, ਉਹ ਮੱਲੋ ਮੱਲੀ ਉਸ ਨੂੰ ਪਿੰਡ ਲੈ ਆਈ ਸੀ। ਪਿੰਡ ਆ ਕੇ ਗੰਗੋ ਆਪਣੀ ਧੀ ਕੋਲ ਚਲੀ ਗਈ। ਪਟਿਆਲੇ ਤੋਂ ਆ ਕੇ ਦੂਜੀ ਸਵੇਰ ਹੀ ਹਰਪਾਲ ਨੂੰ ਠੰਢ ਲੱਗ ਗਈ। ਉਹ ਸਾਰਾ ਦਿਨ ਰਜਾਈ ਲਈ ਚੁਬਾਰੇ ਵਿੱਚ ਪਿਆ ਰਿਹਾ। ਅਜੀਤ ਕਦੇ ਉਸ ਨੂੰ ਕੁਝ ਦਿੰਦੀ, ਕਦੇ ਕੁਝ। ਕੁਲਵੰਤ ਕੌਰ ਉਸ ਦਾ ਪਲੇ ਪਲੇ ਪਤਾ ਕਰਦੀ। ਸੂਰਜ ਆਪਣੀਆਂ ਆਖਰੀ ਕਿਰਨਾਂ ਸੰਸਾਰ ਦੇ ਸੋਹਣੇ ਮੂੰਹ ਉੱਤੇ ਸੁੱਟ ਕੇ ਪੱਛਮ ਦੀ ਗੁਫਾ ਵਿੱਚ ਜਾ ਸੁੱਤਾ। ਮੈਲਾ ਮੈਲਾ ਚਾਨਣ ਰਹਿ ਗਿਆ ਸੀ। ਗੁਰਕਿਰਪਾਲ ਸਿੰਘ ਵਿਹੜੇ ਵਿੱਚ ਆਰਾਮ ਕੁਰਸੀ ਉੱਤੇ ਬੈਠਾ ਬੰਦੂਕ ਦੀ ਨਾਲੀ ਸਾਫ਼ ਕਰ ਰਿਹਾ ਸੀਗਾ। ਬੱਗੇ ਕਾ ਸੀਤਾ ਬੰਦੂਕ ਫੜੀ ਖੜ੍ਹਾ ਸੀ ਤੇ ਮਿੱਠੂ ਪੁਲਦਰੂ ਖਿੱਚ ਰਿਹਾ ਸੀਗਾ। ਅੱਜ ਤਾਂ ਕਈ ਦਿਨਾਂ ਬਾਅਦ ਬੰਦੂਕ ਦੀ ਸਫਾਈ ਕੀਤੀ ਜਾ ਰਹੀ ਸੀਗੀ। ਬੰਦੂਕ ਦੀ ਨਾਲੀ ਵਿੱਚ ਉਹਨਾਂ ਨੇ ਸਰਦਾਰ ਦੀ ਝਾਤ ਪਵਾਈ ਸੀ। "ਦੇਖੋ ਖਾਂ ਭਲਾ, ਹੋ ਗਈ ਸਾਫ਼? ਦੇਖਾਂ ਪੁਲਦਰੂ?" ਨਾਲੀ ਵਿੱਚ ਨਿਗਾਹ ਮਾਰ ਕੇ ਗੁਰਕਿਰਪਾਲ ਸਿੰਘ ਨੇ ਉਹਨਾਂ ਨੂੰ ਪੁੱਛਿਆ ਸੀਗਾ ਤੇ ਫਿਰ ਕਹਿੰਦਾ, "ਕੰਜਰ ਦਿਆ ਝੌਰਾ, ਚਿੱਦੀ ਤਾਂ ਨਿੱਕੀ ਜਿਹੀ ਪਈ ਹੋਈ ਐ, ਬੰਦੂਕ ਸਾਫ਼ ਕਿਵੇਂ ਹੋਊਗੀ?" ਹੋਰ ਚਿੱਦੀ ਪਾ ਕੇ ਮਿੱਠੂ ਨੇ ਤਿੰਨ ਵਾਰ ਰੱਸੀ ਖਿੱਚੀ ਤੇ ਕਹਿੰਦਾ, "ਸਰਦਾਰ ਜੀ, ਮਾਸ ਤਾਂ ਨਹੀਂ ਗਾ ਉਚੇੜਨਾ ਗਾ ਹੁਣ ਨਾਲੀ ਦਾ ਅੰਦਰੋਂ? ਬੱਸ ਹੋ ਗਈ ਐ ਬਥੇਰੀ ਸਾਫ਼।" ਗੁਰਕਿਰਪਾਲ ਸਿੰਘ ਨਿਕੰਮੀ ਹਾਸੀ ਹੱਸਿਆ ਤੇ ਕਹਿੰਦਾ, "ਚੰਗਾ, ਲਿਆ ਫਿਰ ਥੋੜ੍ਹੀ ਜਿਹੀ ਪਾ ਕੇ ਅੰਦਰੋਂ।" ਤੇ ਫਿਰ ਮਗਰੋਂ ਹਾਕ ਮਾਰੀ, "ਓਏ, ਤੇ ਨਾਲੇ ਗੱਲ ਸੁਣ, ਪਾਲ ਚੁਬਾਰੇ 'ਚ ਸਿਰ ਜਿਹਾ ਘੁੱਟੀ ਪਿਆ ਏ, ਉਸ ਨੂੰ ਵੀ ਦੇ ਦੇ ਘੁੱਟ, ਪਾਲਾ ਲਹਿ ਜੂਗਾ ਉਹਦਾ। ਦਾਰੂ ਮੂਹਰੇ ਠੰਡ ਸਾਲੀ ਕੀ ਕਰੂਗੀ। ਤੂੰ ਪੀਣੀ ਐ ਸੀਤਿਆ?" "ਨਾ ਜੀ, ਮੈਂ ਤਾਂ ਕਦੇ ਮੂੰਹ ਤੇ ਨਹੀਂ ਧਰੀ ਗੀ।" "ਚੰਗਾ ਰਹੇਂਗਾ ਪਿਆਰਿਆ, ਨਹੀਂ ਪੀਏਂਗਾ ਤਾਂ।" ਸਤਿ ਸ੍ਰੀ ਅਕਾਲ ਕਹਿ ਕੇ ਸੀਤਾ ਆਪਣੇ ਘਰ ਨੂੰ ਚਲਾ ਗਿਆ। ਪੁਲਦਰੂ ਦਾ ਸਾਰਾ ਸਮਾਨ ਲੈ ਕੇ ਮਿੱਠੂ ਅੰਦਰ ਕਮਰੇ ਵਿੱਚ ਗਿਆ। ਉਸ ਨੇ ਅਲਮਾਰੀ ਖੋਲ੍ਹੀ, ਪੌਣੀ ਬੋਤਲ ਪਈ ਸੀ। ਇੱਕ ਪੈਗ ਪਾਇਆ ਤੇ ਉਸ ਵਿੱਚ ਪਾਣੀ ਦੀ ਉਜ਼ਲ ਪਾ ਕੇ ਉਹ ਗੁਰਕਿਰਪਾਲ ਸਿੰਘ ਕੋਲ ਆ ਗਿਆ ਸੀਗਾ। "ਸਬਜ਼ੀ ਕਾਹਦੀ ਧਰੀ ਐ?" ਗਲਾਸ ਹੱਥ ਵਿੱਚ ਫੜ ਕੇ ਗੁਰਕਿਰਪਾਲ ਸਿੰਘ ਨੇ ਪੁੱਛਿਆ। "ਆਲੂ ਜਿਹੇ ਛਿੱਲੀ ਜਾਂਦੀ ਸੀਗੀ, ਘੰਟਾ ਖੋਇਆ ਸੰਤੀ, ਹੋਰ ਪਤਾ ਨਹੀਂ ਵਿੱਚ ਕੀ ਪਾਇਆ ਹੋਊਗਾ। ਲਿਆਵਾਂ ਪਤਾ?" ਮਿੱਠੂ ਨੇ ਕਿਹਾ ਸੀਗਾ। "ਲਿਆ ਖਾਂ ਪਲੇਟ 'ਚ ਪਾ ਕੇ ਥੋੜ੍ਹੀ ਜਿਹੀ, ਜੇ ਰਿੱਝ ਗਈ ਤਾਂ।" ਪੈਗ ਪੀ ਕੇ ਗੁਰਕਿਰਪਾਲ ਸਿੰਘ ਨੇ ਥੁੱਕ ਦੀ ਕੁਰਲੀ ਸੁੱਟੀ ਤੇ ਆਪਣੀ ਬੱਗੀਆਂ ਮੁੱਛਾਂ ਉੱਤੇ ਹੱਥ ਫੇਰਿਆ ਸੀਗਾ। ਸਬਜ਼ੀ ਲਿਆ ਕੇ ਮਿੱਠੂ ਕਹਿੰਦਾ, "ਦਾਲ ਤਾਂ ਸਰਦਾਰ ਜੀ ਤਿਉ ਭਾਤੀ ਬਣੀ ਪਈ ਐ ਅੱਜ। ਆਲੂ ਤੇ ਗੋਭੀ ਤੋਂ ਬਿਨਾਂ ਹੋਰ ਕੀ ਐ ਉਸੇ ਇਸੇ 'ਚ ਹੀ?" ਸਬਜ਼ੀ ਦਾ ਚਮਚਾ ਮੂੰਹ ਵਿੱਚ ਪਾ ਕੇ ਗੁਰਕਿਰਪਾਲ ਸਿੰਘ ਨੇ ਪੁੱਛਿਆ। "ਆਲੂ ਗੋਭੀ ਤੋਂ ਬਿਨਾਂ ਬਥੇਰਾ ਕੁਝ ਐ ਸਰਦਾਰ ਜੀ।" ਮਿੱਠੂ ਖਚਰੀ ਹਾਸੀ ਹੱਸਿਆ ਸੀਗਾ। "ਅੱਛਾ, ਦੱਸ ਤਾਂ ਸਹੀ ਬਈ, ਹੋਰ ਕੀ ਐ?" ਗੁਰਕਿਰਪਾਲ ਸਿੰਘ ਗੜੱਪ ਗੜੱਪ ਮੂੰਹ ਵਿੱਚ ਸਬਜ਼ੀ ਦੇ ਚਮਚੇ ਪਾ ਰਿਹਾ ਸੀ। "ਇੱਕ ਸਰਦਾਰ ਜੀ, ਇੱਕ ਅੱਜ ਏਸ ਨੂੰ ਦਰੋਪਤੀ ਦੇ ਹੱਥ ਲੱਗੇ ਨੇ।" ਕਹਿ ਕੇ ਮਿੱਠੂ ਹੈੜ-ਹੈੜ ਕਰਕੇ ਹੱਸ ਪਿਆ ਤੇ ਫਿਰ ਕਹਿੰਦਾ, "ਦੋਹਤੀ ਐ ਸੰਤੀ ਦੀ ਸਰਦਾਰ ਜੀ, ਗਊ ਦੀ ਸਊ ਗਊ ਦੀ ਸਹੁੰ, ਕੁੜੀ ਕਾਹਦੀ ਐ, ਛਿੱਲੇ ਹੋਏ ਬਦਾਮ ਦੀ ਗਿਰੀ ਐ। ਉਹ ਅੱਜ ਕਿਵੇਂ ਆ ਗਈ ਇੱਥੇ? ਸੰਤੀ ਕਹਿੰਦੀ ਐ ਮੇਰਾ ਸਿਰ ਜਿਹਾ ਦੁਖਦਾ ਏ, ਉਹ ਨਾਲ ਲਿਆਈ ਐ ਰੋਟੀ ਨੂੰ ਪਕਾਉਣ ਨੂੰ ਉਸ ਨੂੰ। ਮਿੱਠੂ ਗੁਰਕਿਰਪਾਲ ਸਿੰਘ ਦੇ ਪੈਰਾਂ ਕੋਲ ਬੈਠ ਗਿਆ ਤੇ ਕਹਿੰਦਾ, ਅੱਜ ਤਾਂ ਸਰਦਾਰ ਜੀ ਮੈਂ ਸੱਤ ਰੋਟੀਆਂ ਖਾਊਂਗਾ ਪੂਰੀਆਂ। ਓਏ ਕਿਉਂ ਕੰਜਰ ਦਿਆ ਝੋਰਾ ਪੁਰਾਣੀ ਵਾੜ ਨੂੰ ਅੱਗ ਲਾਉਨਾ ਆਂ? ਅਗਲੀ ਗੱਲ ਹੁੰਦੀ ਤਾਂ ਹੁਣ ਨੂੰ ਅੜੰਗੀ ਪਈ ਹੁੰਦੀ ਤੇਰੀ ਇਹ ਦਰੋਪਦੀ ਵੀ। ਉਹ ਹੋਰ ਠਰਕ ਅਜੇ ਭੋਰ ਨਹੀਂ ਲੱਗੇ ਸਨ ਕਿ ਕੁਲਵੰਤ ਕੌਰ ਨੇ ਬਾਹਰ ਆ ਕੇ ਖੰਗੂਰ ਮਾਰੀ ਸੀ। ਮਿੱਠੂ ਸਰਦਾਰ ਜੀ ਨੂੰ ਕਹਿ ਅੰਦਰ ਬੈਠ ਜਾਣਗੇ, ਦੀਂਹਦਾ ਨੀਗਾ ਠੰਡ ਉਤਰ ਆਈ ਏ। ਤੇ ਫਿਰ ਉਹ ਮੱਝਾਂ ਦੀਆਂ ਗੱਲਾਂ ਕਰਨ ਲੱਗ ਪਏ ਸੀ। ਮੂੰਹ ਹਨੇਰਾ ਹੋ ਚੁੱਕਿਆ ਸੀ। ਤਾਰੇ ਪੜਵੀਜੜਿਆਂ ਵਾਂਗ ਆਕਾਸ਼ ਤੇ ਵਿਹੜੇ ਵਿੱਚ ਇਕੱਠੇ ਹੋ ਰਹੇ ਸਨ। ਠੰਡ ਦੀਆਂ ਪਰੀਆਂ ਅਰਸ਼ੋਂ ਥੱਲੇ ਉਤਰ ਆਈਆਂ ਸਨ। ਗੁਰਕਿਰਪਾਲ ਸਿੰਘ ਦੇ ਕਾਲਜੋਂ ਇੱਕ ਤੁੜਤੁੜੀ ਉੱਠੀ। ਉਸ ਨੇ ਇੱਕ ਪੈੱਗ ਹੋਰ ਮੰਗਾਇਆ ਤੇ ਮਿੱਠੂ ਨੂੰ ਕਿਹਾ ਕਿ ਉਹ ਵੀ ਪੀ ਲਵੇ ਜਿੰਨੀ ਕੁ ਉਸ ਨੂੰ ਲੋੜ ਹੈ। ਮਿੱਠੂ ਅੰਦਰ ਗਿਆ। ਅਲਮਾਰੀ ਖੋਲ੍ਹ ਕੇ ਉਸ ਨੇ ਬੋਤਲ ਕੱਢੀ, ਇੱਕ ਪੈੱਗ ਪਾਇਆ, ਆਪ ਪੀ ਲਿਆ। ਦੂਜਾ ਪੈੱਗ ਉਸ ਨੂੰ ਯਾਦ ਆਇਆ ਕਿ ਸਰਦਾਰ ਜੀ ਨੇ ਆਖਿਆ ਸੀ ਕਿ ਉਹ ਹਰਪਾਲ ਨੂੰ ਵੀ ਥੋੜ੍ਹੀ ਜਿਹੀ ਲਿਆ ਦੇਵੇ। ਪਹਿਲਾਂ ਜਦ ਉਹ ਪੈੱਗ ਲੈਣ ਆਇਆ ਸੀਗਾ, ਉਦੋਂ ਉਹ ਭੁੱਲ ਗਿਆ ਸੀ। ਇੱਕ ਬਿੰਦ ਗਲਾਸ ਹੱਥ ਵਿੱਚ ਫੜੀ ਉਹ ਸੋਚਦਾ ਰਿਹਾ, ਪਰ ਉਹ ਐਵੇਂ ਹੀ ਸੰਗਦਾ ਜਿਹਾ ਚੁਬਾਰੇ ਵਿੱਚ ਨਾ ਗਿਆ। ਪੈੱਗ ਲਿਆ ਕੇ ਉਸਨੇ ਗੁਰਕਿਰਪਾਲ ਸਿੰਘ ਨੂੰ ਫੜਾ ਦਿੱਤਾ। ਗਲਾਸ ਖਾਲੀ ਕਰਕੇ ਉਸਨੇ ਮਿੱਠੂ ਨੂੰ ਕਿਹਾ, ਬੰਦੂਕ ਤਾਂ ਚੁਬਾਰੇ 'ਚ ਮੈਂ ਆਪੇ ਰੱਖ ਦੂੰਗਾ, ਤੂੰ ਪਟਵਾਰੀ ਕੰਨੀ ਜਾ ਕੇ ਆ, ਆ ਕੇ ਖਾ ਲਈਂ ਰੋਟੀ ਨੂੰ। ਉਹਨੂੰ ਕਹੀਂ ਬਈ ਤੜਕੇ ਸਦੇਹਾਂ ਤਿਆਰ ਹੋ ਕੇ ਇੱਥੇ ਆ ਜਾਵੇ, ਇੱਥੋਂ ਹੀ ਸਿੱਧਾ ਚੱਲਾਂਗੇ ਅੱਡੇ ਨੂੰ, ਬਰਨਾਲੇ ਨੂੰ। ਸਰਦਾਰ ਜੀ? ਹਾਂ, ਬਰਨਾਲੇ। ਹੱਥ ਵਿੱਚ ਰੌਂਦਾਂ ਵਾਲਾ ਝੋਲਾ ਤੇ ਬੰਦੂਕ ਮੋਢੇ ਪਾ ਕੇ ਉਹ ਵਿਹੜੇ 'ਚੋਂ ਅੰਦਰ ਨੂੰ ਤੁਰਿਆ ਸੀਗਾ। ਨੈਣੂ ਅਮਲੀ ਲਸਣ ਦਾ ਰੁੱਗ ਭਰੀ ਚੁਬਾਰੇ ਦੀਆਂ ਪੌੜੀਆਂ ਉਤਰ ਰਿਹਾ ਸੀਗਾ। ਅਮਲੀਆ, ਆਹ ਬੰਦੂਕ ਤੇ ਝੋਲਾ ਰੱਖ ਦੀਂ ਉੱਤੇ ਚੁਬਾਰੇ 'ਚ ਹੀ। ਰਸੋਈ ਦੀ ਕਾਰਨਿਸ ਉੱਤੇ ਲਸਣ ਧਰ ਕੇ ਨੈਣੂ ਹੱਥ ਝਾੜਦਾ ਗੁਰਕਿਰਪਾਲ ਸਿੰਘ ਕੋਲ ਆ ਖੜ੍ਹਾ। ਉਹਦਾ ਮੂੰਹ ਡੌਰ ਭੌਰ ਸੀਗਾ, ਅੱਖਾਂ ਵਿੱਚ ਕੋਈ ਸਵਾਲ ਸੀਗਾ, ਬੁੱਲ੍ਹਾਂ ਉੱਤੇ ਕੋਈ ਜਿੰਦਾ ਸੀਗਾ। ਉਸ ਨੇ ਝੋਲਾ ਫੜ ਲਿਆ। ਬੰਦੂਕ ਫੜਨ ਲੱਗਿਆਂ ਉਹ ਕਹਿੰਦਾ, ਸਰਦਾਰ ਜੀ, ਊਂ ਤਾਂ ਸਾਰੀ ਉਮਰ ਤੁਹਾਡੇ ਘਰ ਦਾ ਲੂਣ ਪਾਣੀ ਖਾਧਾ, ਪਰ। ਤੇ ਫਿਰ ਉਸਨੇ ਹੌਲੀ ਦੇ ਕੇ ਕੋਈ ਗੱਲ ਗੁਰਕਿਰਪਾਲ ਸਿੰਘ ਦੇ ਕੰਨ ਵਿੱਚ ਆਖੀ। ਗੁਰਕਿਰਪਾਲ ਸਿੰਘ ਦੀਆਂ ਅੱਖਾਂ ਪਥਰਾ ਗਈਆਂ। ਉਸ ਤੋਂ ਇਹ ਗੱਲ ਜਿਵੇਂ ਸੁਣੀ ਨਾ ਗਈ ਹੋਵੇ। ਵਾਹ ਲੱਗਦੀ ਉਹ ਨੈਣੂ ਨੂੰ ਆਪਣੇ ਹਾਣ ਦਾ ਹੋਣ ਕਰਕੇ ਝਿੜਕਦਾ ਨਹੀਂ ਸੀ ਹੁੰਦਾ ਗਾ, ਪਰ ਆਹ ਗੱਲ ਕਹਿ ਕੇ ਤਾਂ ਉਸਨੇ ਲੋਹੜਾ ਹੀ ਮਾਰ ਦਿੱਤਾ। ਉਸ ਦੇ ਮਨ ਵਿੱਚ ਗੁੱਸਾ ਉਬਲਿਆ ਤੇ ਉਸਨੇ ਤਾੜ ਦੇ ਕੇ ਥੱਪੜ ਨੈਣੂ ਦੇ ਮੂੰਹ ਉੱਤੇ ਮਾਰਿਆ। ਹਰਾਮਜ਼ਾਦਿਆ, ਐਡਾ ਕੁਫਰ! ਨੈਣੂ ਹੱਥ ਬੰਨ੍ਹ ਕੇ ਖੜ੍ਹ ਗਿਆ ਸੀ। ਧਰਤੀ 'ਚ ਗੱਡ ਦਿਓ ਸਰਦਾਰ ਜੀ, ਬੇਸ਼ੱਕ ਦੀ, ਜੇ ਝੂਠ ਹੋਵੇ ਤਾਂ। ਨੈਣੂ ਦੇ ਹੱਥ ਝੋਲਾ ਤੇ ਬੰਦੂਕ ਗੁਰਕਿਰਪਾਲ ਸਿੰਘ ਨੇ ਵਾਪਸ ਲੈ ਲਏ ਤੇ ਅੰਦਰ ਕਮਰੇ ਵਿੱਚ ਮੰਜੇ ਉੱਤੇ ਜਾ ਬੈਠਾ। ਨੈਣੂ ਹਵੇਲੀ ਵਿੱਚੋਂ ਉਸੇ ਵੇਲੇ ਪਤਾ ਨਹੀਂ ਕਿੱਧਰ ਚਲਿਆ ਗਿਆ। ਗੁਰਕਿਰਪਾਲ ਸਿੰਘ ਵਿਉ ਘੋਲਣ ਲੱਗ ਪਿਆ ਸੀ। ਚੁਬਾਰੇ ਵਿੱਚ ਹਰਪਾਲ ਤੇ ਅਜੀਤ ਕਦੋਂ ਦੇ ਬੈਠੇ ਸਨ। ਵੱਡੇ ਖਾਨਦਾਨੀ ਲੈਂਪ ਦੀ ਦੂਧਾ ਕਾਸ਼ਨੀ ਚਿਮਨੀ ਵਿੱਚ ਕਪਾਹ ਦੇ ਫੁੱਟ ਜਿੱਡੀ ਲਾਟ ਨੇ ਦਿਨ ਚੜ੍ਹਾਇਆ ਹੋਇਆ ਸੀ। ਉਹ ਬਹਿਸ ਵਿੱਚ ਡੂੰਘੇ ਉਤਰ ਚੱਲੇ ਸਨ। ਹਰਪਾਲ ਮੰਜੇ ਉੱਤੇ ਪਿਆ ਸੀ, ਰਜਾਈ ਲਈ ਹੋਈ ਸੀ ਤੇ ਗੋਡੇ ਖੜ੍ਹੇ ਸਨ। ਉਹਦੇ ਗੋਡਿਆਂ ਦੀ ਢੋਅ ਲਾ ਕੇ ਅਜੀਤ ਬੈਠੀ ਤੇ ਲੱਤਾਂ ਨੂੰ ਕੋਲ ਪਈ ਲੋਹੇ ਦੀ ਕੁਰਸੀ ਉੱਤੇ ਰੱਖਿਆ ਹੋਇਆ ਸੀਗਾ। ਜੀਤੀ, ਤੂੰ ਮੇਰੀ ਭੈਣ ਇਸੇ ਕਰਕੇ ਹੈ ਨਾ ਬਈ ਮੈਂ ਤੇਰੇ ਬਾਪ ਦਾ ਤੁਖਮ ਆਂ। ਕੁਲਵੰਤ ਕੌਰ ਮੇਰੀ ਮਾਂ ਇਸੇ ਕਰਕੇ ਹੈ ਨਾ ਬਈ ਉਸ ਨੇ ਪਾਲਿਆ ਮੈਨੂੰ। ਸਭ ਕੁਝ ਠੀਕ ਹੈ ਜੀਤੀ, ਪਰ ਮੈਨੂੰ ਮੇਰੇ ਅੰਦਰ ਇੱਕ ਮੁਸ਼ਕ ਜਿਹਾ ਮਾਰਦਾ ਆ, ਮਰੇ ਚੂਹੇ ਵਰਗਾ ਮੁਸ਼ਕ ਆ। ਇਹ ਮੁਸ਼ਕ ਮੈਨੂੰ ਸਾਹ ਨਹੀਂ ਲੈਣ ਦਿੰਦਾ ਗਾ। ਜੀਤੀ, ਮੈਂ ਬਚੂੰਗਾ ਕਿਵੇਂ? ਅਜੀਤ ਚੁੱਪ ਸੀਗੀ। ਉਹ ਬਹੁਤ ਕੁਝ ਬੋਲ ਚੁੱਕੀ ਸੀ, ਬਹੁਤ ਦਲੀਲਾਂ ਦੇ ਚੁੱਕੀ ਸੀ। ਹੁਣ ਤਾਂ ਉਸ ਦੀ ਕੋਈ ਵੀ ਦਲੀਲ ਕਾਟ ਨਹੀਂ ਸੀ ਕਰਦੀ ਗੀ। ਮੈਨੂੰ ਤਾਂ ਹੁਣ ਇਉਂ ਲੱਗਦਾ ਜਿਵੇਂ ਮੈਂ ਇਸ ਸੰਸਾਰ 'ਚ ਜਿਉਂਦਾ ਹੀ ਨਾ ਹੋਵਾਂ। ਉਹ ਜਿਹੜੀ ਮੈਨੂੰ ਕਤੂਰੇ ਵਾਂਗ ਜੰਮ ਕੇ ਸਿੱਟ ਗਈ ਆ, ਉਸ ਨੂੰ ਧਿਆਨ 'ਚ ਲਿਆ ਕੇ ਮੇਰਾ ਰੋਣ ਨਿਕਲ ਜਾਂਦਾ ਏ ਉਹਦੇ ਮੋਹ ਮੋਹ 'ਚ। ਪਰ ਕਦੇ-ਕਦੇ ਮੈਨੂੰ ਉਸ ਨਾਲ ਸਖਤ ਨਫ਼ਰਤ ਹੋ ਜਾਂਦੀ ਏ। ਅਸਲ 'ਚ ਇਹ ਨਫ਼ਰਤ ਮੈਂ ਆਪਣੇ ਆਪ ਨੂੰ ਕਰਦਾ। ਬਾਪੂ ਜੀ ਨੂੰ ਤਾਂ ਮੈਂ ਹੁਣ ਮੱਥੇ ਲਾ ਕੇ ਰਾਜੀ ਨੀਗਾ। ਹਰਪਾਲ ਦੀ ਜ਼ੁਬਾਨ ਟੇਪ ਰਿਕਾਰਡ ਵਾਂਗ ਚੱਲ ਰਹੀ ਸੀ। ਅਜੀਤ ਚੁੱਪ ਸੀਗੀ। ਆਖਰ ਨੂੰ ਉਹ ਬੋਲੀ, ਪਾਲੀ, ਤੈਨੂੰ ਕਿਵੇਂ ਸਮਝਾਵਾਂ? ਤੈਨੂੰ ਸਮਝਾਵੇ ਵੀ ਕੌਣ? ਕੀ ਤੂੰ ਸਮੇਂ ਨਾਲ ਸਮਝੌਤਾ ਨਹੀਂ ਕਰ ਸਕਦਾ? ਸਮਝੌਤਾ ਨਹੀਂ ਕਰੇਂਗਾ ਤਾਂ ਜ਼ਿੰਦਗੀ। ਗੱਲ ਅਜੀਤ ਦੇ ਮੂੰਹ ਵਿੱਚ ਹੀ ਸੀ ਕਿ ਹਰਪਾਲ ਝਟਕੇ ਨਾਲ ਮੰਜੇ ਤੇ ਬੈਠ ਗਿਆ। ਕਹਿੰਦਾ, ਇਸ ਚੰਡਾਲ ਨੂੰ ਮੈਂ ਪਿਓ ਕਿਵੇਂ ਮੰਨ ਲਾਂ? ਮੇਰੀ ਮਾਂ ਦਾ ਕਾਤਲ ਆ, ਇਹ ਮੇਰਾ ਪਿਓ ਹੈ? ਇਸ ਕਸਾਈ ਦਾ ਮੈਂ ਵਿਭਾਚਾਰ ਨੀਗਾ ਤਾਂ ਹੋਰ ਕੀ ਆਂ? ਜੀਤੀ, ਮੈਨੂੰ ਆਪਣੇ ਆਪ ਨਾਲ ਸਖਤ ਨਫ਼ਰਤ ਹੈ ਤੇ ਇਸ ਬੁੱਢੇ ਜੱਤਲ ਕੁੱਤੇ ਨਾਲ ਤਾਂ ਬਹੁਤ ਹੀ ਜ਼ਿਆਦਾ ਆ। ਹਰਪਾਲ ਉਵੇਂ ਜਿਵੇਂ ਫਿਰ ਪੈ ਗਿਆ ਸੀ। ਅਜੀਤ ਨੇ ਉਵੇਂ ਜਿਵੇਂ ਫਿਰ ਉਸ ਦੇ ਗੋਡਿਆਂ ਨਾਲ ਢੋਅ ਲਾ ਲਈ ਸੀ। ਗੁਰਕਿਰਪਾਲ ਚੁਬਾਰੇ ਦੇ ਬਾਰ ਮੂਹਰੇ ਆ ਖੜ੍ਹਾ ਸੀਗਾ। ਉਹ ਚੁਬਾਰੇ ਵਿੱਚ ਬੰਦੂਕ ਤੇ ਰੌਂਦਾਂ ਵਾਲਾ ਝੋਲਾ ਰੱਖਣ ਆਇਆ ਸੀ। ਅਸਲ ਵਿੱਚ ਉਹ ਨੈਣੂ ਦੀ ਕਹੀ ਗੱਲ ਦਾ ਸ਼ੱਕ ਮਿਟਾਉਣ ਆਇਆ ਸੀਗਾ। ਇਸੇ ਕਰਕੇ ਉਹ ਪੋਲੇ ਪੈਰੀਂ ਪੌੜੀਆਂ ਚੜ੍ਹਿਆ ਸੀ। ਇਸੇ ਕਰਕੇ ਹੀ ਚੁੱਪ ਕੀਤਾ ਚੁਬਾਰੇ ਦੇ ਬਾਰ ਮੂਹਰੇ ਆ ਖੜ੍ਹਾ ਸੀਗਾ। ਅਜੀਤ ਦੇ ਅਜੀਤ ਹਰਪਾਲ ਦੇ ਮੰਜੇ ਉੱਤੇ ਇਸ ਤਰ੍ਹਾਂ ਬੈਠੀ ਸੀਗੀ ਜਿਵੇਂ ਇਸ ਤਰ੍ਹਾਂ ਨਾਲ ਉਸ ਨੂੰ ਬੈਠਣਾ ਨਹੀਂ ਸੀ ਚਾਹੀਦਾ ਗਾ। ਇਹ ਤੇਰੀ ਕੀ ਲੱਗਦੀ ਏ ਓਏ ਹਰਾਮਜ਼ਾਦਿਆ? ਉਹ ਕੜਕਿਆ ਸੀਗਾ। ਉਸਦਾ ਬੁੱਢਾ ਸਰੀਰ ਕੰਬਣ ਲੱਗਿਆ ਸੀਗਾ। ਅਜੀਤ ਦੀ ਸਮਝ ਵਿੱਚ ਕੋਈ ਗੱਲ ਨਾ ਆਈ। ਉਹ ਮੰਜੇ ਉੱਤੋਂ ਫੁਰਤੀ ਨਾਲ ਉੱਠ ਖੜ੍ਹੀ। ਹਰਪਾਲ ਬੈਠਾ ਹੋ ਗਿਆ। ਹਰਪਾਲ ਦੀਆਂ ਅੱਖਾਂ ਵਿੱਚ ਲਹੂ ਉਤਰਿਆ ਸੀਗਾ। ਕੁੱਤੇ ਦਿਆ ਬੀਆ, ਬੋਲਦਾ ਕਿਉਂ ਨਹੀਂ ਹੁਣ? ਗੁਰਕਿਰਪਾਲ ਸਿੰਘ ਫੇਰ ਭਮਕਿਆ ਸੀਗਾ। ਹਰਪਾਲ ਨੂੰ ਗੁੱਸਾ ਤਾਂ ਪਹਿਲਾਂ ਹੀ ਚੜ੍ਹਿਆ ਹੋਇਆ ਸੀਗਾ। ਗੁਰਕਿਰਪਾਲ ਸਿੰਘ ਦੇ ਅਸਮਾਨੋਂ ਡਿੱਗੇ ਸਵਾਲਾਂ ਨੇ ਸਗੋਂ ਉਸ ਨੂੰ ਹੋਰ ਗੁੱਸਾ ਚੜ੍ਹਾ ਦਿੱਤਾ। ਪਰ ਇਸ ਗੁੱਸੇ ਦਾ ਰੰਗ ਹੋਰ ਸੀਗਾ। ਇਹ ਤਾਂ ਉਸ ਦੇ ਆਚਰਣ ਉੱਤੇ ਸ਼ੱਕ ਸੀਗਾ। ਇਹ ਤਾਂ ਬਹੁਤ ਵੱਡੀ ਤੋਹਮਤ ਸੀਗੀ। ਇਹ ਤਾਂ ਲੋਹੜਾ ਸੀਗਾ। ਪਰ ਹਰਪਾਲ ਕੁਝ ਨਾ ਬੋਲਿਆ। ਉਹ ਮੰਜੇ ਉੱਤੋਂ ਉੱਠਿਆ, ਗੁਰਕਿਰਪਾਲ ਸਿੰਘ ਦੇ ਕੋਲ ਜਾ ਕੇ ਉਸ ਦੀ ਸੰਘੀ ਨੂੰ ਹੱਥ ਪਾ ਲਿਆ। ਅਜੀਤ ਨੇ ਧੱਕਾ ਦੇ ਕੇ ਹਰਪਾਲ ਨੂੰ ਪਰ੍ਹਾਂ ਸੁੱਟ ਦਿੱਤਾ। ਗੁਰਕਿਰਪਾਲ ਸਿੰਘ ਨੂੰ ਲੱਗਿਆ ਜਿਵੇਂ ਹਰਪਾਲ ਨੇ ਤਾਂ ਗਲ ਘੁੱਟ ਕੇ ਉਸ ਨੂੰ ਜਾਨੋਂ ਹੀ ਮਾਰ ਦੇਣਾ ਸੀਗਾ। ਆਪਣੇ ਆਪ ਨੂੰ ਉਸਦਾ ਹੱਥ ਰੌਂਦਾਂ ਵਾਲੇ ਝੋਲੇ ਵਿੱਚ ਪਾ ਲਿਆ। ਇੱਕ ਰੌਂਦ ਬੰਦੂਕ ਵਿੱਚ ਪਾ ਕੇ ਉਸਨੇ ਘੋੜੇ ਉੱਤੇ ਉਂਗਲੀ ਧਰ ਲਈ ਸੀਗੀ। ਅਜੀਤ ਉਸਦੇ ਹੱਥੋਂ ਬੰਦੂਕ ਖੋਹਣ ਦੀ ਕੋਸ਼ਿਸ਼ ਕਰਨ ਲੱਗੀ। ਅਜੀਤ ਦੇ ਧੱਕੇ ਨਾਲ ਹਰਪਾਲ ਫਰਸ਼ ਉੱਤੇ ਡਿੱਗ ਪਿਆ ਸੀਗਾ। ਫਰਸ਼ ਤੋਂ ਉੱਠ ਕੇ ਉਹ ਫਿਰ ਗੁਰਕਿਰਪਾਲ ਵੱਲ ਲਪਕਿਆ ਸੀਗਾ। ਉਧਰੋਂ ਅਜੀਤ ਵੱਲੋਂ ਬੰਦੂਕ ਦੀ ਖੋਹਾ ਖਿੱਚੀ ਕਰਕੇ ਗੁਰਕਿਰਪਾਲ ਸਿੰਘ ਦੇ ਹੱਥੋਂ ਘੋੜਾ ਦੱਬਿਆ ਗਿਆ। ਨਾਲੀ ਦਾ ਮੂੰਹ ਕੁਦਰਤੋਂ ਹੀ ਹਰਪਾਲ ਦੀ ਛਾਤੀ ਵੱਲ ਹੋ ਗਿਆ ਸੀਗਾ।